ਦੀਦੀ।
ਹਾਂਜੀ।
ਆਹ ਵੇਖੋ ਕੀ ਬਣ ਡਿਆ ਵਾ।
ਕੀ ਬਣ ਡਿਆ?
ਮੰਮੀ ਤੇ ਕਾਂਟੇ ਪਾ ਕੇ ਬੈਠੀ ਆ।
ਅੱਛਾ।
ਉਹ ਤੇ ਨਾਭੀ ਲਿਪਸਟਿਕ ਕਾਂਟੇ ਪਾ ਕੇ ਬੈਠੀ ਮੰਮੀ।
ਲੈ। ਇਹਨਾਂ ਦਾ ਤੇ ਰੋਜ਼ ਦਾ ਕੰਮ ਵਾ ਇਹੋ ਹੀ। ਮੈਨੂੰ ਲੱਗਦਾ ਮੰਮੀ ਨੇ ਚੋਰ ਪਵਾ ਕੇ ਛੱਡਣੇ ਆ।
ਹਾਏ ਕੀ ਇਹਨਾਂ ਨੇ ਚੋਰ ਆਪਾਂ ਨੂੰ ਪਵਾ ਕੇ ਛੱਡਣੇ ਆ, ਉਹਨਾਂ ਨੇ ਕਹਿਣਾ ਇਹਨਾਂ ਘਰ ਕਾਫੀ ਗਹਿਣਾ ਵਾ।
ਉਹੋ ਹੀ ਨਾ, ਰੋਜ਼ ਬਦਲ ਬਦਲ ਕੇ ਪਾਉਂਦੇ ਆ।
ਬਦਲ ਬਦਲ ਕੇ। ਮੈਂ ਤੇ ਆਨੀ ਮੰਮੀ ਦਾ ਕੀ ਬਣੂ, ਮੈਨੂੰ ਤਾਂ ਲੱਗਦਾ ਵੀ ਆਪਾਂ ਨੌਵਾਂ ਨਹੀਂ ਆ।
ਆਪਾਂ ਸੱਸਾਂ ਲੱਗਦੀਆਂ ਉਹਦੀਆਂ।
ਹਾਂ, ਸੱਸਾਂ ਲੱਗਦੀਆਂ ਉਹਦੀਆਂ ਆਪਾਂ।
ਨਹੁੰ ਸਾਡੀ ਉਹ ਲੱਗਦੀ ਆ।
ਹਾਂ, ਤੂੰ ਤੇ ਜ਼ਿਆਦਾ ਹੀ ਬੁਰਾ ਹਾਲ, ਇੰਨਾ ਮੇਕਅਪ, ਇੰਨਾ ਘਰੇ ਹੀ ਮੰਮੀ ਇੰਨਾ ਸੱਜ ਫੱਬ ਕੇ ਬਹਿੰਦੀ, ਕੀ ਬਣੂਗਾ ਦੀਦੀ? ਮੈਨੂੰ ਤਾਂ ਸਮਝ ਨਹੀਂ ਆਉਂਦੀ।
ਸਾਡੇ ਤੇ ਅਸੀਂ ਤੇ ਰਸੋਈ ਜੋਗੇ ਹੀ ਰਹਿ ਗਏ।
ਅਸੀਂ ਤਾਂ ਬਸ ਰਸੋਈ ਜੋਗੇ, ਮੈਨੂੰ ਕਹੂਗੀ ਤੂੰ ਹੀ ਮੇਕਅਪ ਕਰ ਲਾ, ਤੇ ਮੈਂ ਕਿਹਾ ਸਾਡਾ ਸਿਰ ਤੇ ਸਾਈਡ ਰਸੋਈ ਦੇ ਛੱਡਦੀ ਆ।
ਉਹੋ ਹੀ ਨਾ। ਸਹੀ ਗੱਲ ਵਾ, ਸਹੀ ਗੱਲ ਵਾ।
ਅਸੀਂ ਕਿੱਥੋਂ ਕਰਨਾ? ਇਹ ਦੱਸੋ ਮੈਨੂੰ।
ਟੌਰ ਕੱਢਣ ਨੂੰ ਤਾਂ ਮੰਮੀ ਆ, ਅਸੀਂ ਤੇ ਬਸ ਕੰਮ ਨੂੰ ਹੀ ਆ।
ਮੰਮੀ ਆ ਬਸ, ਅਸੀਂ ਤੇ ਕੰਮ ਨੂੰ ਹੀ ਆ ਬਸ, ਭਾਂਡੇ ਮਾਂਜ ਲਏ, ਚਾਹ ਬਣਾ ਲਈ ਬਸ, ਹੋਰ ਕੁਛ ਨਹੀਂ।
ਸਹੀ ਗੱਲ ਵਾ, ਉਹੋ ਹੀ ਨਾ।
ਮੰਮੀ ਜੀ,
ਹਾਂਜੀ।
ਕਿਤੇ ਚੱਲੇ ਜੇ?
ਨਹੀਂ।
ਤੇ ਤੁਸੀਂ ਘਰੇ ਫੁਲਕਾਰੀ ਲਈ ਆ?
ਤੇ ਫੁਲਕਾਰੀਆਂ ਹੋਰ ਕਿਹੜੇ ਕੰਮ ਨੂੰ ਹੁੰਦੀਆਂ? ਉੱਤੇ ਲੈਣ ਨੂੰ ਹੀ ਹੁੰਦੀਆਂ।
ਹਾਏ ਮੰਮੀ ਜੀ, ਘਰੇ ਕਿਉਂ ਫੁਲਕਾਰੀ ਲਈ ਤੁਸੀਂ?
ਮੈਂ ਤੇ ਏਦਾਂ ਹੀ ਲੈਣੀ ਰੋਜ਼।
ਆਪਾਂ ਕਿਤੇ ਵਿਆਹ ਸ਼ਾਦੀ ਜਾਈਏ ਤਾਂ ਲੈਣੀ ਚਾਹੀਦੀ ਫੁਲਕਾਰੀ।
ਨਹੀਂ, ਵਿਆਹ ਸ਼ਾਦੀ ਕਿਉਂ ਜਾਈਏ? ਜੇ ਘਰ ਕੋਈ ਪ੍ਰਾਹੁਣਾ ਆ ਜੇ ਤੇ ਇਸ ਤਰ੍ਹਾਂ ਹੀ ਮੈਂ ਤੇ ਤਿਆਰ ਵਿਆਰ ਹੋ ਕੇ ਹੀ ਰਹਿਨੀ ਹੈ।
ਹਾਏ ਮੰਮੀ, ਕੀ ਬਣੂਗਾ ਤੁਹਾਡਾ?
ਕੀ ਬਣਨਾ? ਮੈਂ ਤੇ ਇਸ ਤਰ੍ਹਾਂ ਹੀ ਸ਼ੁਰੂ ਤੋਂ ਮੈਂ ਮਿੱਟੀ ਨਹੀਂ ਲੱਗਣ ਦਿੱਤੀ ਆਪਣੇ ਸਰੀਰ ਨੂੰ ਹੈ।
ਹਾਏ
ਤੇ ਤੁਸੀਂ ਵੀ ਲਓ ਨਾ, ਤੁਹਾਨੂੰ ਵੀ ਮੈਂ ਤੇ ਨਹੀਂ ਵੀ ਸੱਜ ਵੱਜ ਕੇ ਰਿਹਾ ਕਰੋ।
ਹਾਏ ਮੰਮੀ, ਮੰਮੀ ਮੇਰੀ ਗੱਲ ਸੁਣੋ, ਮੇਰੇ ਪੇਕੇ ਮੇਰੀ ਬੇਇੱਜ਼ਤੀ ਬੜੀ ਕਰਦੇ ਆ।
ਹੈ, ਕਾਹਦੀ ਤੇਰੇ ਪੇਕੇ ਬੇਇੱਜ਼ਤੀ ਕਰਦੇ? ਮੇਰੇ ਮੂੰਹ ਤੇ ਕੋਈ ਕਰੇ, ਮੈਂ ਤੀਰ ਵਾਂਗੂ ਨਾ ਡਾ ਦੂੰ ਤੇ ਕਹਿ ਦੀ।
ਹਾਏ ਮੰਮੀ, ਉਹ ਕਹਿੰਦੇ ਤੇਰੀ ਸੱਸ ਕਿੰਨੀ ਸ਼ੌਕੀਨਣ ਆ, ਕਿੱਦਾਂ ਮੇਕਅਪ ਲਾਉਂਦੀ ਆ।
ਹੈ, ਤੇ ਸ਼ੌਕੀਨ ਆ, ਸੱਸ ਨੇ ਤੇ ਕਦੀ ਸ਼ੁਰੂ ਤੋਂ ਨਹੀਂ ਮਿੱਟੀ ਲੱਗਣ ਦਿੱਤੀ।
ਮੇਰੀ ਮੰਮੀ ਤੇ ਫਿੱਕੇ ਫਿੱਕੇ ਸੂਟ ਪਾਉਂਦੀ, ਸਿਰ ਤੇ ਚੁੰਨੀ ਰੱਖਦੀ ਆ, ਤੇ ਤੁਸੀਂ ਕੀ ਕਰਦੇ ਜੇ?
ਤੇ ਪਾਉਂਦੀ ਰਵੇ ਤੇਰੀ ਮੰਮੀ, ਤੇਰੀ ਮੰਮੀ ਪਿਛਲੇ ਰਿਵਾਜਾਂ ਦੀ ਹੋਊਗੀ, ਪਾਉਂਦੀ ਰਵੇ। ਅਸੀਂ ਤੇਰੀ ਮੰਮੀ ਨੂੰ ਕੀ ਕਹਿਣਾ? ਆਪਾਂ ਤੇ ਇਸ ਤਰ੍ਹਾਂ ਹੀ ਰਹਿੰਦੇ ਸ਼ੁਰੂ ਤੋਂ ਹੀ, ਆਪਾਂ ਤੇ ਆਪਣੇ ਸਰੀਰ ਨੂੰ ਮਿੱਟੀ ਨਹੀਂ ਮੈਂ ਲੱਗਣ ਦਿੱਤੀ।
ਹਾਏ
ਹੈ, ਆਹ
ਹਾਏ ਮੰਮੀ ਜੀ, ਮੈਂ ਤਾਂ ਤੁਹਾਨੂੰ ਚਾਹ ਪੁੱਛਣ ਆਈ, ਤੁਸੀਂ ਤੇ ਮੇਰੇ ਨਾਲ ਲੜਨ ਹੀ ਬਹਿ ਗਏ ਜੇ।
ਚਾਹ ਬਣਾਉਣੀ ਤੇ ਬਣਾ ਲਿਆ, ਪਰ ਮੈਂ ਚੱਲੀ ਚੱਲੀ।
ਹਾਏ ਮੰਮੀ, ਤੁਸੀਂ ਫੁਲਕਾਰੀਆਂ ਕਾਹਤੋਂ ਲਈਆਂ ਵਾ?
ਫੁਲਕਾਰੀਆਂ ਤੁਹਾਨੂੰ ਵੀ ਲਿਆ ਦਿੰਨੀ ਆ।
ਹਾਏ ਮੰਮੀ, ਇੱਥੇ ਜਾਗੋ ਨਿਕਲਣੀ ਜਿਹੜੀ ਅਸੀਂ ਵੀ ਫੁਲਕਾਰੀ ਲੈ ਕੇ ਬਹਿ ਜਾਈਏ?
ਜਾਗੋ ਜਾਗੋ ਹੀ ਨਿਕਲੇ ਤੇ ਫੇਰ ਹੀ ਲਈਦੀਆਂ ਹੈ। ਸੱਜ ਵੱਜ ਕੇ ਰਿਹਾ ਕਰੋ, ਐ ਲਾ ਪਾ ਕੇ ਰਿਹਾ ਕਰੋ, ਵਧੀਆ ਬਣ ਕੇ ਰਿਹਾ ਕਰੋ।
ਹਾਏ ਮੰਮੀ, ਨਾ ਏਦਾਂ ਕਰਿਆ ਕਰੋ, ਸਿੰਪਲ ਸਾਦਗੀ ਚ ਰਿਹਾ ਕਰੋ, ਜਿਹੜਾ ਬੰਦਾ ਸੋਹਣਾ ਲੱਗੇ।
ਮੈਂ ਨਹੀਂ ਰਹਿਣਾ, ਮੈਂ ਤੇ ਸ਼ੁਰੂ ਤੋਂ ਹੀ ਮੈਂ ਤੇ ਸ਼ੁਰੂ ਤੋਂ ਆਪਣੇ ਸਰੀਰ ਨੂੰ ਮਿੱਟੀ ਨਹੀਂ ਲੱਗਣ ਦਿੱਤੀ।
ਨਹੀਂ ਮੰਮੀ, ਸੋਭਾ ਦਿੰਦੇ ਆ ਕੰਮ ਤੁਹਾਨੂੰ।
ਮੈਨੂੰ ਸੋਭਾ ਸਾਬਾ ਦਾ ਪਤਾ ਨਹੀਂ, ਮੈਂ ਤੇ ਸ਼ੁਰੂ ਤੋਂ ਆਪਣੇ ਸਰੀਰ ਨੂੰ ਮਿੱਟੀ ਨਹੀਂ ਲੱਗਣ ਦਿੱਤੀ।
ਚਲੋ ਮੰਮੀ, ਮੈਂ ਤਾਂ ਤੁਹਾਨੂੰ ਚਾਹ ਮੈਂ ਤਾਂ ਤੁਹਾਨੂੰ ਚਾਹ ਪੁੱਛਣ ਆਈ ਸੀ, ਤੁਸੀਂ ਤਾਂ ਮੇਰੇ ਨਾਲ ਲੜਨ ਲਿਆਦਾ।
ਆਹ, ਤੁਹਾਡੀ ਮਰਜ਼ੀ ਆ, ਤੁਸੀਂ ਵੀ ਸੱਜ ਵੱਜ ਕੇ ਰਹੋ। ਚਾਹ ਬਣਾ ਲਿਆ, ਚਾਹ ਬਣਾ ਲਿਆ, ਮੈਂ ਜਾਣਾ ਕਿਤੇ ਨਹੀਂ।
ਚਾਹ ਲਿਆਦਾ ਹੁਣ? ਠੀਕ ਹੈ, ਠੀਕ ਹੈ ਮੰਮੀ। ਦੀਦੀ, ਮੈਂ ਮੰਮੀ ਨੂੰ ਚਾਹ ਪੁੱਛਣ ਗਈ ਸੀ।
ਦੀ ਤੁਸੀਂ ਕਿੱਥੇ ਗਏ ਸੀ? ਆਹ ਤੇ ਵਿਚਾਰਾ ਰੋਣ ਡਿਆ ਸੀ।
ਕੀ ਕਰਾਂ ਦੀਦੀ, ਮੰਮੀ ਦੀ ਤੇ ਫੁਲਕਾਰੀ ਲੈ ਕੇ ਬੈਠੇ ਆ, ਤੇ ਪਤਾ ਕੀ ਕਹਿੰਦੇ ਗਾੜੀਆਂ ਮੈਨੂੰ?
ਲੈ
ਕਹਿੰਦੇ ਤੁਸੀਂ ਫੁਲਕਾਰੀਆਂ ਲੈ ਲਓ। ਮੈਂ ਇੱਥੇ ਜਾਗੋ ਨਿਕਲਣੀ ਆ ਜਿਹੜੀ ਅਸੀਂ ਫੁਲਕਾਰੀ ਲੈ ਲਈਏ?
ਲੈ, ਚਾਹ ਪੁੱਛਣ ਗਏ ਸੀ।
ਚਾਹ ਪੁੱਛਣ ਗਈ ਹਾਂ ਮੈਂ।
ਮੰਮੀ ਨੇ ਚਾਹ ਕਿੱਥੇ ਪੀਣੀ, ਲਿਪਸਟਿਕ ਨਾ ਲੱਥੂਗੀ ਉਹਦੀ।
ਉਹੀ ਤੇ ਗੱਲਾਂ, ਜੇ ਨਾ ਪੁੱਛੀਏ ਤਾਂ ਵੀ ਕਹਿਣਾ ਤੇ ਮੰਮੀ ਤੇ ਘਰੇ ਹੀ ਐ ਬੰਨ ਤਣ ਕੇ ਬੈਠੇ ਮਜ਼ੇ ਨਾਲ।
ਅਸੀਂ ਫੁਲਕਾਰੀਆਂ ਤਾਣ ਕੇ ਬਹਿ ਗਏ ਤੇ ਇਹਨਾਂ ਨੂੰ ਕਿੰਨੇ ਸਾਂਭਣਾ?
ਇਹਨਾਂ ਨੂੰ ਕਿੰਨੇ ਸਾਂਭਣਾ ਵਿਚਾਰਿਆਂ ਨਿੱਕਿਆਂ ਨਿੱਕਿਆਂ ਨੂੰ।
ਰੋਟੀ ਪਾਣੀ ਕਿੰਨੇ ਬਣਾਉਣਾ? ਇਹ ਗੱਲਾਂ ਥੋੜੀ ਮੰਮੀ ਨੂੰ ਸਮਝ ਵਾ ਆਉਂਦੀਆਂ।
ਉਹੀ ਤੇ ਮੈਂ ਮੈਂ ਤੇ ਆਪ ਦੀਦੀ ਸੋਚ ਸੋਚ ਕੇ ਮੇਰਾ ਸਿਰ ਪੀੜ ਹੋਣ ਲੱਗ ਪਿਆ। ਮੇਰੇ ਹੀ ਉਲਟਾ ਗਲ ਪੈ ਗਏ ਉਹ ਗਾੜੀਆਂ। ਮੈਂ ਕਿਹਾ ਵੀ ਮੇਰੇ ਪੇਕੇ ਮੈਨੂੰ ਗੱਲਾਂ ਬਾਤਾਂ ਕਰਦੇ ਆ, ਤੁਸੀਂ ਗਾੜੀਆਂ ਕਹਿੰਦੇ ਕਰੇ ਹਾਂ ਸਾਹਮਣੇ ਮੇਰੇ ਆਣ ਕੇ ਕਿਹੜਾ ਗ- ਗੱਲ ਕਰਦਾ ਵਾ, ਤੇ ਗਾੜੀਆਂ ਮੈਨੂੰ ਪੈ ਗਏ ਆ।
ਹੱਸਦੇ ਆ ਕਿ ਸਾਰੇ ਉਹੋ ਹੀ ਨਾ ਫੁਲਕਾਰੀ ਲੈ ਕੇ ਤੇ ਬੈਠੇ ਰਹਿੰਦੇ ਆ। ਵੇਖਣ ਵਾਲੇ ਮੇਰਾ ਭਰਾ ਵਾ, ਉਹ ਵੀ ਕਿਸ ਤਰ੍ਹਾਂ ਕਰਦਾ ਵਾ।
ਚੰਗਾ ਲੱਗਦਾ ਆਹ ਕੰਮ? ਮੈਨੂੰ ਤੇ ਸ਼ਰਮ ਆਉਂਦੀ ਬੜੀ ਕਿਤੇ। ਹਾਰ ਗਲ ਚ ਪਾਇਆ ਵਾ, ਕਾਂਟੇ ਪਾਏ ਆ, ਲਿਪਸਟਿਕ ਲਾਈ ਆ, ਫੁਲਕਾਰੀ ਲਈ, ਜਿੱਦਾਂ ਇੱਥੇ ਜਾਗੋ ਨਿਕਲਣੀ ਹੁੰਦੀ ਕਿਸੇ ਦੀ।
ਉਹੋ ਹੀ ਨਾ, ਉਹੀ ਤੇ ਗੱਲ ਆ। ਸਿਆਣੀ ਆ ਹੁਣ, ਸਮਝ ਹੋਣੀ ਚਾਹੀਦੀ ਥੋੜੀ ਬਹੁਤੀ।
ਸਮਝ ਹੋਣੀ ਚਾਹੀਦੀ ਵੀ ਕੀ ਕਰਨਾ ਤੇ ਕੀ ਨਹੀਂ।
ਉਹ ਤੇ
ਆ ਪੋਤੇ ਪੋਤੀਆਂ ਲੈ ਕੇ ਬਵੇ ਤੇ ਅਸੀਂ ਵੀ ਕੋਈ ਕੰਮ ਕਰੀਏ ਆਪਣੇ ਘਰ ਦਾ।
ਸਹੀ ਗੱਲ ਵਾ, ਸਹੀ ਗੱਲ।
ਪਰ ਕਿੱਥੋਂ ਇਹਨਾਂ ਨੂੰ ਤੇ ਫੜਦੇ ਤੱਕ ਨਹੀਂ ਆ।
ਸਾਨੂੰ ਹਾਰ ਸ਼ਿੰਗਾਰ ਦਾ ਟਾਈਮ ਕਿੱਥੋਂ ਲੱਗਣਾ ਹੈ।
ਉਹੀ ਤੇ ਗੱਲਾਂ ਵਾ।
ਉਹੀ ਤੇ ਗੱਲ।
ਮੈਨੂੰ ਤਾਂ ਲੱਗਦਾ ਦੀਦੀ ਹੁਣ ਵੀ ਕੁਛ ਕਰਨ ਦੀ ਹੋਣੇ, ਮੈਂ ਚਾਹ ਲੈ ਕੇ ਜਾਣਾ ਤੇ ਹੁਣ ਵੀ ਇਹਨੇ ਕੁਛ ਨਾ ਕੁਛ ਗਈ ਹੋਣਾ ਕਰਨ। ਹੁਣ ਤੁਸੀਂ ਜਾਓ ਤੇ ਤੁਸੀਂ ਵੇਖ ਕੇ ਆਓ ਵੀ ਕੀ ਕਰਨ ਦੀ ਆ।
ਜਾ ਹੁਣ ਮੈਨੂੰ ਪਤਾ ਵਾ ਪੱਕੀ ਨੇਲ ਪੇਂਟ ਨਹੀਂ ਲੱਗੀ ਹੱਥਾਂ ਤੇ ਤੇ ਉਹ ਲਾਉਂਦੇ ਹੈ ਨਾ।
ਹਾਂ, ਨੀਲ ਪੇਂਟ ਲਾਉਣੀ ਉਹਨਾਂ ਨੇ ਪੱਕਾ। ਹੁਣ ਤੁਸੀਂ ਵੇਖੋ, ਤੁਸੀਂ ਚਾਹ ਲੈ ਕੇ ਜਾਓ ਤੇ ਤੁਸੀਂ ਵੇਖ ਕੇ ਆਓ ਵੀ ਕੀ ਕਰਦੇ ਮੰਮੀ।
ਵੇਖ ਕੇ ਆਉਣੀ ਮੈਂ। ਮੈਂ ਵੇਖ ਕੇ ਆਉਣੀ ਇੱਕ ਮਿੰਟ।
ਹਾਂ ਬਸ।
ਆ ਲਓ ਮੰਮੀ ਚਾਹ। ਮੰਮੀ ਨੇਲ ਪੇਂਟ ਲਾਉਣ ਡਏ ਜੇ?
ਹਾਂਜੀ।
ਤੁਸੀਂ ਉਧਰ ਨਹੀਂ ਜਾਣਾ ਬੁੱਢੜੀ ਮਰੀ ਜਿੱਧਰ?
ਉੱਧਰ ਜਾਣਾ ਵਾ, ਚਲੀ ਜੂਗੀ। ਨੇਲ ਪੇਂਟ ਨੂੰ ਕੀ ਆ?
ਹਾਏ ਨਹੀਂ ਚੰਗੇ ਲੱਗੀਦਾ ਹੁਣ।
ਚੰਗੇ ਨੂੰ ਕੀ ਆ? ਨੇਲ ਪੇਂਟ ਨੂੰ ਕੀ ਆ?
ਸਾਰੇ ਵੇਖਣਗੇ ਉੱਥੇ, ਸਿਆਣੇ ਬਿਆਣੇ ਜੇ, ਰਹਿਣ ਦੋ, ਨਹੀਂ ਚੰਗੇ ਲੱਗੀਦਾ।
ਨਹੀਂ ਵੇਂਹਦੇ ਸਿਆਣੇ ਬਿਆਣੇ, ਕੋਈ ਗੱਲ ਨਹੀਂ, ਕੋਈ ਨਹੀਂ ਵੇਂਹਦਾ।
ਸਾਰੇ ਉੱਥੇ ਵੇਖਣਗੇ। ਤੁਸੀਂ ਨਾਲੇ ਸੂਟ ਦੂਸਰਾ ਪਾ ਕੇ ਜਾਇਓ, ਫੁਲਕਾਰੀ ਨਾ ਲਿਓ।
ਫੁਲਕਾਰੀ ਨੂੰ ਉੱਥੇ ਕੀ ਆ? ਬੁੱਢੜੀ ਮਰੀ ਆ। ਹੈਂ?
ਪਰ ਫੇਰ ਵੀ ਮੰਮੀ ਚੰਗੇ ਥੋੜੀ, ਆਪਾਂ ਕਿਹੜਾ ਜਾਗੋ ਤੇ ਜਾਣਾ ਵਾ।
ਜਾਗੋ ਤੇ ਤਾਂ ਨਹੀਂ ਜਾਣਾ, ਚੱਲ ਵੇਖ ਲੈਨੀ। ਚਾਹ ਲੈ ਆਈ?
ਹੂੰ, ਹਾਂਜੀ ਚਾਹ ਪੀ ਲਓ।
ਕੋਈ ਨਹੀਂ ਗਾ, ਇਸ ਤਰ੍ਹਾਂ ਹੀ ਮੈਂ ਚਲੀ ਜਾਊਂਗੀ।
ਨਾ ਨਾ ਚੰਗੇ ਨਹੀਂ ਲੱਗੀਦਾ ਮੰਮੀ, ਗੱਲਾਂ ਕਰਨਗੇ ਲੋਕ।
ਨਹੀਂ ਕਰਦੇ, ਲੋਕਾਂ ਦੀ ਕਿਹੜੀ ਗੱਲ ਹੈ, ਲੋਕੀ ਤਾਂ ਕਈ ਕੁਛ ਕਰੀ ਜਾਂਦੇ।
ਨਹੀਂ ਨਹੀਂ ਲੋਕ ਗੱਲਾਂ ਕਰਨਗੇ।
ਹਾਂ।
ਨਾਲੇ ਤੁਸੀਂ ਨੇਲ ਪੇਂਟ ਵੀ ਲਾ ਲਈ ਆ, ਫੁਲਕਾਰੀ ਲਈ, ਹਾਰ ਪਾਇਆ ਵਾ।
ਨੇਲ ਪੇਂਟ ਨੂੰ ਕੀ ਆ? ਨੇਲ ਪੇਂਟ ਨੂੰ ਕੋਈ ਗੱਲ ਨਹੀਂ।
ਇੰਨਾ ਸੋਨਾ ਪਾ ਕੇ ਜਾਓਗੇ ਤੇ ਘਰੇ ਚੋਰੀ ਹੋ ਜਾਣੀ ਆ ਕਿਸੇ ਦਿਨ, ਵੇਖਿਓ ਤੁਸੀਂ।
ਨਹੀਂ ਹੁੰਦੀ, ਐਵੇਂ ਨਹੀਂ ਡਰੀ ਜਾਈਦਾ ਹੁੰਦਾ।
ਨਹੀਂ ਡਰੀ ਨਹੀਂ ਜਾਈਦਾ, ਮੈਨੂੰ ਪਤਾ ਨਾ।
ਨਹੀਂ ਕੋਈ ਨਹੀਂ, ਉਧਰ ਬੁੱਢੜੀ ਮਰੀ, ਉੱਥੇ ਕਿਹੜਾ ਕੋਈ ਜਵਾਨ ਜਹਾਨ ਦੀ ਮੌਤ ਹੋਈ ਆ।
ਪਰ ਫਿਰ ਵੀ ਅਗਲਿਆਂ ਦੀ ਭਾਵੇਂ ਬੁੱਢੜੀ ਆ, ਅਗਲਿਆਂ ਦੇ ਘਰੋਂ ਤੇ ਜੀ ਗਿਆ ਵਾ ਨਾ।
ਆਹੋ। ਚੱਲ ਵੇਖ ਲੈਨੀ ਮੈਂ, ਜਾ ਤੂੰ ਮੈਨੂੰ ਜ਼ਿਆਦੀਆਂ ਮੱਤਾਂ ਨਾ ਦੇ ਤੇ ਜਾ ਜਾ ਕੇ ਬਹਿ ਤੇ ਆਲੇ ਭਾਂਡੇ ਲੈ ਜਾ।
ਇਹ ਚੀਜ਼ ਆ ਨਾ। ਚਲੋ ਵੇਖ ਲਓ ਫਿਰ ਆਪਣੀ ਮਰਜ਼ੀ, ਪਰ ਮੈਨੂੰ ਨਹੀਂ ਆ ਕੰਮ ਮੰਮੀ ਠੀਕ ਲੱਗਾ।
ਆਹ ਲੈ ਜਾ ਭਾਂਡੇ। ਚਲੋ ਵੇਖ ਲੈਨੀ ਮੈਂ ਆਪਣੀ ਮਰਜ਼ੀ, ਅਜੇ ਤੇ ਘੜੀ ਮੈਂ ਆਰਾਮ ਕਰ ਲਾਂ, ਫੇਰ ਮੈਂ ਜਾਨੀ।
ਠੀਕ ਆ। ਦੀ ਵੇਖ ਲਓ, ਜਿਹੜੀ ਮੈਂ ਗੱਲ ਤੁਹਾਨੂੰ ਕਹੀ ਸੀ ਨਾ, ਉਹੋ ਹੀ ਨਿਕਲੀ।
ਹਾਂਜੀ, ਕੀ ਹੋਇਆ?
ਮੈਂ ਗਈ ਤਾਂ ਮੰਮੀ ਨੇਲ ਪੇਂਟ ਲਾਉਣ ਡਈ।
ਹਾਏ, ਮੰਮੀ ਦਾ ਕੀ ਬਣੂਗਾ ਦੀਦੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਸੇ ਗੱਲ ਦੀ।
ਮੈਂ ਨਾ ਕਿਹਾ, ਮੈਂ ਕਿਹਾ ਮੰਮੀ ਜਿੱਧਰ ਬੁੱਢੜੀ ਮਰੀ ਆ ਤੇ ਉੱਥੇ ਚੱਲ ਜਿਓ ਹੋਇਓ।
ਅੱਛਾ।
ਤੇ ਕਹਿੰਦੇ ਨਹੀਂ ਮੈਂ ਨਹੀਂ ਜਾਣਾ ਅਜੇ। ਮੈਂ ਤੇ ਅਜੇ ਕਹਿੰਦੇ ਮੈਂ ਠਹਿਰ ਕੇ ਵੇਖਦੀ ਆ, ਅਜੇ ਤੇ ਮੈਂ ਸਾਹ ਲੈਣ ਲੱਗੀ ਆ, ਲੰਮੇ ਪੈਣਾ ਘੜੀ ਆਰਾਮ ਕਰਨਾ ਵਾ।
ਕਹਿੰਦੇ ਮੈਂ ਨਹੀਂ ਜਾਣਾ। ਉਹ ਤੇ ਤੇ ਆਪਣੇ ਮੇਕਅਪ ਨਹੀਂ ਪੂਰੇ ਹੁੰਦੇ, ਉਹਨੇ ਕਿੱਥੇ ਜਾਣਾ ਵਾ? ਉਹਨੇ ਨਹੀਂ ਜਾਣਾ।
ਉਹੀ ਤੇ ਗੱਲ।
ਉਹਨੇ ਕਿੱਥੇ ਜਾਣਾ ਵਾ?
ਵੇਖੋ ਹੁਣ ਵੇਖਦੇ।
ਕਦੀ ਕਿਸੇ ਦੇ ਘਰ, ਕਦੀ ਕਿਸੇ ਦੇ ਘਰ, ਸਾਰੀ ਦਿਹਾੜੀ ਇਹੋ ਕੁਝ ਚੱਲਦਾ ਵਾ ਬਸ। ਤੇ ਲੋਕੀ ਸਾਨੂੰ ਗੋੜੇ ਗੋੜੇ ਗੱਲਾਂ ਕਰਦੇ ਵੀ ਤੁਹਾਡੀ ਸੱਸ ਕਿੱਡੀ ਸ਼ੌਕੀਨ ਆ ਕਿਤੇ, ਤੇ ਸਾਡਾ ਕਿਤੇ ਕੰਮ 'ਚ ਮੱਤ ਵੱਜ ਜਾਂਦੀ ਸਾਰੀ ਦਿਹਾੜੀ।
ਉਹੀ ਤੇ ਗੱਲ। ਉਹੀ ਤੇ ਗੱਲ ਵਾ। ਸਿਆਣੀ ਬਿਆਣੀ ਹੁਣ ਸਮਝਣਾ ਚਾਹੀਦਾ ਨਾ ਆਪ ਹੀ।
ਹਾਏ ਦੀਦੀ, ਕੀ ਬਣੂਗਾ, ਮੈਨੂੰ ਤਾਂ ਸਮਝ ਨਹੀਂ ਆਉਣ ਡਈ ਵੀ। ਹਾਏ, ਮੈਂ ਇੰਜ ਕਰਦੀ, ਮੈਂ ਸੁਣਨਾ ਫੋਨ, ਗੱਲ ਕਰ ਲਾਂ ਫੋਨ ਦੇ ਵਿੱਚ।
ਵੇਖੋ ਹੁਣ ਥੋੜਾ ਟਾਈਮ, ਕਹਿੰਦੇ ਮੈਂ ਠਹਿਰ ਕੇ ਜਾਂਦੀ ਆ, ਵੇਖਦੀ ਆ, ਮੈਂ ਥੋੜਾ ਆਰਾਮ ਕਰ ਲਾਂ।
ਠੀਕ ਹੈ, ਠੀਕ ਹੈ, ਮੈਂ ਵੀ ਨਾ, ਚਲੋ ਠੀਕ ਹੈ, ਮੈਂ ਵੀ ਬਾਹਰ ਉਹਨਾਂ ਨੂੰ ਫੋਨ ਕਰ ਲਾਂ, ਗੱਲ ਕਰ ਲਾਂ ਉਹਨਾਂ ਨਾਲ ਮੈਂ, ਠੀਕ ਹੈ।
ਚਾਹ ਮੈਂ ਦੇ ਆਈ ਆ। ਠੀਕ ਹੈ ਠੀਕ ਹੈ, ਕਰ ਲਓ ਤੁਸੀਂ, ਮੈਂ ਵੀ ਨਾ ਇਹਨਾਂ ਸਵਾਲ ਲਾਂ ਉਹਨਾਂ ਟਾਈਮ।
ਹਾਂ, ਚਲੋ ਤੁਸੀਂ ਸੁਣਾ ਲਓ, ਮੈਂ ਫਿਰ ਗੱਲ ਕਰ ਲਾਂ ਉਹਨਾਂ ਦੇ ਨਾਲ ਫੋਨ 'ਚ।
ਠੀਕ ਹੈ। ਹਾਂਜੀ, ਚਲੋ ਠੀਕ।
ਠੀਕ ਹੈ, ਠੀਕ।
ਹੈਲੋ, ਹਾਂਜੀ, ਕੀ ਹਾਲ ਜੇ ਤੁਹਾਡਾ? ਠੀਕ ਹੈ, ਚਲੋ ਠੀਕ ਹੀ ਹੋਣਾ ਚਾਹੀਦਾ। ਅੱਛਾ ਅੱਛਾ, ਪਾਏ ਸੀ ਪੈਸੇ ਤੁਸੀਂ? ਹਾਏ, ਮੰਮੀ ਦਾ ਤੇ ਮੇਕਅਪ ਨਹੀਂ ਪੂਰਾ ਹੁੰਦਾ ਤੇ ਕਰਨਾ ਕੀ ਆ। ਕਦੀ ਕੋਈ ਮੇਕਅਪ, ਕਦੀ ਸੈੱਟ, ਕਦੀ ਕੁਛ, ਕਦੀ ਕੁਛ। ਮੈਂ ਤਾਂ ਸਮਝ ਨਹੀਂ ਆਉਂਦੀ ਮੰਮੀ ਕੀ ਕੀ ਲੈ ਕੇ ਆਉਂਦੇ ਆ। ਤੇ ਰੋਗਨ ਕਿੱਥੋਂ ਕਰਾਉਣਾ ਵਾ? ਉਹ ਜਿਹੜੇ ਪੈਸੇ ਤੁਸੀਂ ਪਾਏ ਉਹ ਸਾਰੇ ਮੰਮੀ ਨੇ ਵਰਤ ਲਏ ਸੀ। ਠੀਕ ਆ, ਹੁਣ ਤੁਸੀਂ ਫੇਰ ਪਾਤੇ ਆ, ਉਹ ਵੀ ਮੰਮੀ ਨੇ ਏਦਾਂ ਵਰਤ ਲੈਣੇ। ਰੋਗਨ ਕਿੱਥੋਂ ਹੋਣਾ ਘਰ ਦਾ? ਮੈਂ ਸੋਚਿਆ ਵੀ ਚਲੋ ਬਾਹਰ ਬਾਹਰ ਰਹਿ ਗਿਆ ਤੇ ਬਾਹਰ ਬਾਹਰ ਰੋਗਨ ਕਰਾ ਦਈਏ, ਅੰਦਰ ਸਹੀ ਨੇ ਆਪਣੇ ਤੇ ਚਲੋ ਬਾਹਰ ਬਾਹਰ ਕਰਵਾ ਦਈਏ, ਪਰ ਮੰਮੀ ਕਿੱਥੋਂ ਮੰਨਦੇ ਆ ਕਿਸੇ ਦੀ ਗੱਲ। ਮੰਮੀ ਦਾ ਤੇ ਮੇਕਅਪ ਨਹੀਂ ਸਾਰੀ ਦਿਹਾੜੀ ਪੂਰਾ ਹੁੰਦਾ। ਤੁਸੀਂ ਤੇ ਫਿਰ ਆਪਣੀ ਰੀਦਾਂ ਹੀ ਕਰਦੇ ਜੇ, ਸਾਨੂੰ ਤੇ ਕੁੱਖ ਦਿੰਦੇ ਨਹੀਂ ਜੇ, ਮੰਮੀ ਨੂੰ ਸਾਰੇ ਪੈਸੇ ਪਾਈ ਜਾਂਦੇ ਜੇ। ਤੇ ਮੰਮੀ ਤੇ ਸਾਨੂੰ ਕੁਛ ਨਹੀਂ ਲੈ ਕੇ ਦਿੰਦਾ, ਨਿਆਣਾ ਲੀੜਾ ਕੱਪੜਾ ਕੁਛ ਨਹੀਂ ਲੈ ਕੇ ਦਿੰਦੇ ਸਾਨੂੰ। ਆਪੇ ਹੀ ਫਿਰ ਕੀ ਕਰੀਏ, ਪੇਕਿਆਂ ਘਰੋਂ ਮੰਗ ਮੰਗ ਕੇ ਲਿਆਉਣਾ ਪੈਂਦਾ ਫਿਰ ਸਾਨੂੰ। ਕੋਈ ਨਹੀਂ, ਫਿਰ ਤੁਸੀਂ ਇਦਾਂ ਹੀ ਕਰਦੇ ਰਿਹਾ ਕਰੋ, ਮੰਮੀ ਨੂੰ ਦੇਈ ਜਾਇਆ ਕਰੋ ਸਾਰਾ ਕੁਝ ਤੇ ਉਹ ਬਸ ਮੇਕਅਪ ਕਰੀ ਜਾਂਦੇ ਆ। ਆਪਣੀ ਮਾਂ ਵੱਲ ਝਾਤੀ ਮਾਰ ਕੇ ਵੇਖਿਆ ਕਰੋ ਥੋੜਾ ਜਿਹਾ, ਵੀਡੀਓ ਕਾਲਿੰਗ ਕਰਕੇ ਵੇਖਿਆ ਕਰੋ ਕੀ ਕੀ ਕਰਦੇ ਆ। ਵੇਖ ਲਿਓ ਕਿ ਚਲੋ ਠੀਕ ਆ, ਓਕੇ ਬਾਏ।
ਹਾਂ ਮੰਮੀ, ਕਿੱਥੇ ਚੱਲੇ ਜੇ?
ਮੈਂ ਤੇ ਚੱਲੀ ਵਿਆਹ।
ਤੇ ਉੱਧਰ ਨੀ ਜਾਣਾ ਜਿੱਧਰ ਬੁੱਢੜੀ ਮਰੀ ਆ?
ਤੇ ਬੁੱਢੜੀ ਮਰੀ ਆ, ਜਾਣਾ ਤੇ ਉਧਰ ਜ਼ਰੂਰੀ ਆ, ਤੇ ਪਰ ਮੈਂ ਅੱਜ ਵਿਆਹ ਜਾਣਾ ਜ਼ਰੂਰੀ, ਤੇ ਤੂੰ ਹੁਣ ਸਿਆਣੀ ਆ ਘਰ ਦੇ ਵਿੱਚ, ਮੇਰੇ ਤੋਂ ਬਾਅਦ ਚ ਹੁਣ ਤੂੰ ਹੀ ਆ ਵੱਡੀ ਨੂੰਹ।
ਨਹੀਂ, ਤੁਹਾਡਾ ਬਣਦਾ ਹੀ ਫਰਜ਼ ਜਾਣ ਦਾ ਨਾ ਉੱਧਰ।
ਨਹੀਂ ਨਹੀਂ, ਵੱਡੀਆਂ ਨਹੁੰਆਂ ਵੀ ਚੱਲ ਜਾਂਦੀਆਂ ਹੁੰਦੀਆਂ, ਤੇ ਤੂੰ ਚਲੀ ਜੀ ਤੇ ਮੈਂ ਵਿਆਹ ਵੇਖਾਂ।
ਚਲੋ ਠੀਕ ਆ। ਦੀ ਮੰਮੀ ਤੇ ਵਿਆਹ ਵੇਖਣ ਚਲ ਗਏ ਆ।
ਵਿਆਹ ਵੇਖਣ ਚੱਲ ਗਏ ਆ?
ਹਾਂਜੀ।
ਹਾਂ, ਤੇ ਭੋਗ ਵਾਲੇ ਘਰ
ਹੁਣ ਮੈਨੂੰ ਕਹਿੰਦੇ ਤੁਸੀਂ ਚੱਲ ਜਿਓ।
ਅਸੀਂ ਜਾਣਾ ਦੱਸ ਮਰਗਾਂ ਵਾਲੇ ਭੋਗਾਂ ਤੇ?
ਸਾਨੂੰ ਹੁਣ ਕੀ ਪਤਾ, ਸਮਝ ਨਹੀਂ ਆਉਂਦੀ।
ਵਿਆਹਾਂ ਜੋਗੀ ਇਹ ਰਹਿ ਗਈ ਆ ਤੇ ਭੋਗਾਂ ਤੇ ਅਸੀਂ ਜਾਈਏ।
ਉਹੀ ਤੇ ਗੱਲ, ਸਿਆਣਾ ਬੰਦਾ ਹੀ ਚੰਗਾ ਲੱਗਦਾ ਉੱਥੇ ਜਾਂਦਾ।
ਹਾਏ ਹਾਏ, ਕੀ ਬਣੂਗਾ ਮੰਮੀ ਦਾ, ਮੈਨੂੰ ਤੇ ਸਮਝ ਨਹੀਂ ਆਉਂਦੀ ਕਿਸੇ ਗੱਲ ਦੀ।
ਆਪਾਂ ਥੋੜੇ ਚੰਗੇ ਲੱਗਦੇ ਫੁਲਕਾਰੀ ਲੈ ਕੇ ਉੱਤੇ ਤੇ ਕੀ ਬੰਦਾ ਕਰ। ਉਹੀ ਤੇ ਗੱਲ, ਅਸੀਂ ਹੁਣ ਨਿਆਣੇ।
ਵਿਆਹਾਂ ਸ਼ਾਦੀਆਂ ਤੇ ਸਾਡੀ ਉਮਰ ਜਾਣ ਦੀ ਤੇ ਵਿਆਹਾਂ ਸ਼ਾਦੀਆਂ ਤੇ ਮੰਮੀ ਜਾਂਦੇ ਫਿਰਨ ਡੇ ਆ, ਤੇ ਮਰਗਾਂ ਵਾਲੇ ਭੋਗ ਤੇ ਆਪਾਂ ਨੂੰ ਕਹਿੰਦੇ ਵੀ ਜਾਓ।
ਉਹੀ ਨਾ, ਅਸੀਂ ਹੁਣ ਨਿਆਣੇ ਸਾਂਭੀਏ ਕਿ ਭੋਗਾਂ ਤੇ ਜਾਈਏ, ਸਮਝ ਨਹੀਂ ਆਉਂਦੀ ਕੀ ਕਰੀਏ।
ਰਹਿਣ ਦੋ, ਆਪਾਂ ਵੀ ਨਹੀਂ ਜਾਣਾ। ਰਹਿਣ ਦੋ, ਆਪਾਂ ਵੀ ਨਹੀਂ ਜਾਣਾ।
ਉਹੀ ਤੇ ਗੱਲ, ਫੁਲਕਾਰੀ ਲੈ ਕੇ ਟੌਰ ਟਾਰ ਕੱਢਿਆ, ਚਲੋ ਵੀ ਵਿਆਹ ਹੋਣਾ ਨਾ ਵੇਖਿਆ ਕਰਦੇ।
ਹੁਣ ਚਾਰ ਪੰਜ ਘਰਾਂ 'ਚ ਜਾਊਗੀ ਪਹਿਲਾਂ ਤੇ ਫਿਰ ਵਿਆਹ ਜਾਊਗੀ, ਉਹ ਸਾਰੇ ਗਲੀ ਨੂੰ ਟੌਰ ਦਿਖਾ ਕੇ ਜਾਊਗੀ ਆਪਣਾ, ਮੈਂ ਟੌਰ ਮਾਰਿਆ।
ਉਹੀ ਤੇ ਲੋਕ ਗੱਲਾਂ ਵੀ ਪਤਾ ਕਿੰਨੀਆਂ ਕਰਦੇ।
ਤੇ ਲੋਕੀ ਗੱਲਾਂ ਸਾਨੂੰ ਕਰਦੇ ਆ, ਸਾਨੂੰ ਤੇ ਨਿਕਲ ਲੱਗਿਆ ਦੀਦੀ ਸ਼ਰਮ ਆਉਂਦੀ ਬਾਹਰ ਵੀ ਬਣ ਕੀ ਡਿਆ ਵਾ।
ਉਹੀ ਤੇ ਗੱਲ, ਸ਼ਰਮ ਆਉਂਦੀ ਆ ਕਿ ਇਹ ਚੀਜ਼ਾਂ ਦਾ ਨਹੀਂ ਨਾ ਮੰਮੀ ਨੂੰ ਪਤਾ।
ਵੱਡੇ ਭਾਜੀ ਵੀ ਨੀ ਕੁਛ ਕਹਿੰਦੇ ਤੁਹਾਡੇ ਤੇ, ਚਲੋ ਮੇਰਾ ਤੇ ਹਸਬੈਂਡ ਬਾਹਰ, ਤੁਹਾਡੇ ਇੱਥੇ ਉਹ ਵੀ ਨੀ ਕੁਛ ਕਹਿੰਦੇ ਇਹਨਾਂ ਨੂੰ ਕਿਤੇ
ਉਹ ਨੀ ਕੁਛ ਵੀ ਕਹਿੰਦੇ। ਹੁਣ ਸਾਨੂੰ ਇਹ ਤੂੰ ਸੋਚ ਲਾ ਕਿ ਸਾਨੂੰ ਜਿਹੜਾ ਵੀ ਕੋਈ ਮਰਗ ਕਿਤੇ ਵੀ ਹੋਈ, ਸਾਨੂੰ ਹੀ ਜਾਣਾ ਪਿਆ ਕਰਨਾ ਵਾ।
ਵੀ ਜਾਂ ਉਹ ਹੀ। ਪਰ ਤੁਸੀਂ ਅਮਰਜੀਤ ਭਾਈ ਨੂੰ ਕਹੋ ਨਾ ਇਹਨਾਂ ਨੂੰ ਡਾਂਟਿਆ ਕਰਨ ਥੋੜਾ ਜਿਹਾ।
ਵੇਖੂੰਗੀ, ਕਹੂੰਗੀ ਕੀ ਕਹਿੰਦੇ ਆ।
ਹਾਂ, ਥੋੜਾ ਡਾਂਟਿਆ ਕਰਨ ਇਹਨਾਂ ਨੂੰ, ਇਹ ਤੇ ਬਹੁਤਾ ਹੀ ਬੁਰਾ ਹਾਲ ਆ। ਮੇਕਅਪ ਕਰਕੇ ਤੇ ਨਿਕਲ ਜਾਂਦੇ ਬਾਹਰ ਨੂੰ।
ਹੋਰ ਉਹੀ ਨਾ,
ਦੱਸ ਵੀ ਨਿਆਣੇ ਕਿੰਨੇ ਸਾਂਭਣੇ ਆ?
ਅਸੀਂ ਹੁਣ ਨਿਆਣੇ ਸਾਂਭੀਏ ਕਿ ਉੱਥੇ ਜਾਈਏ? ਨਿਆਣੇ ਲੈ ਕੇ ਗਿਆ ਬੰਦਾ ਉਦਾਂ ਹੀ ਬੁਰਾ ਲੱਗਦਾ ਵਾ।
ਰਹਿਣ ਦੋ, ਆਪਾਂ ਵੀ ਨਹੀਂ ਜਾਣਾ।
ਠੀਕ ਆ।
ਠੀਕ ਹੈ ਨਾ, ਆਪਾਂ ਵੀ ਰਮਾਨ ਨਾਲ ਸੋਈਏ, ਰੈਸਟ ਕਰੀਏ, ਫਿਰ ਦੇ ਰਹਿਣ ਦੋ ਵਿਆਹ।
ਠੀਕ ਆ। ਠੀਕ ਆ।
ਹਾਂ।
ਜਦੋਂ ਘਰ ਦੇ ਸਿਆਣਿਆਂ ਨੂੰ ਨਹੀਂ ਤਾਂ ਸਾਨੂੰ ਕਾਹਦਾ।
ਸਾਨੂੰ ਕਾਹਦਾ ਵਾ।
ਠੀਕ ਆ ਨਾ।
ਹਾਂ, ਤੁਸੀਂ ਵੀ ਆਪਣੇ ਬੱਚੇ ਲੈ ਕੇ ਲੰਮੇ ਪਾਓ ਤੇ ਮੈਂ ਵੀ। ਨਹੀਂ ਤੇ ਨਾ ਸਹੀ।
ਆਹ ਮੈਂ ਵੀ ਆਪਣੇ ਬੱਚੇ ਠੀਕ ਆ।
ਹਾਂ, ਫਿਰ ਕੀ ਕਰਨਾ ਅਸੀਂ।
ਉਹੀ ਚਲੋ ਸਵਾਲੋ ਤੁਸੀਂ ਵੀ ਇਹਨੂੰ, ਮੈਂ ਵੀ।
ਹਾਂਜੀ, ਮੈਂ ਵੀ ਸੰਭਾਲਣੀ ਇਹਨੂੰ।
ਆਹੋ।
ਹਾਂ, ਤੁਸੀਂ ਵੀ ਸੰਭਾਲੋ, ਮੈਂ ਵੀ।
ਆਹ।